ਕ੍ਰਾਂਤੀਕਾਰੀ ਲੋਕ, ਔਰ ਜਦੋਂ ਵੀ ਡੇਰੇ ਵਾਲੇ ਪਾਸੇ ਆਉਂਦੇ ਆ ਤਾਂ ਐਂ ਲੱਗਦਾ ਕਿ ਅੱਜ ਤੋਂ ਵੱਧ ਤਾਂ ਕੀ ਇਕੱਠ ਹੋਊ, ਰਿਕਾਰਡ ਟੁੱਟ ਗਿਆ, ਪਰ ਹਰ ਵਾਰ ਤੁਸੀਂ ਆਪਣਾ ਰਿਕਾਰਡ ਆਪ ਹੀ ਸੁਧਾਰ ਲੈਂਦੇ ਹੋ। ਸੋ ਤੁਹਾਨੂੰ ਇੰਨੀ ਭਾਰੀ ਗਿਣਤੀ ਚ ਆਇਆਂ ਨੂੰ ਜੀ ਆਇਆਂ ਨੂੰ। ਸਾਡੀ ਕੈਬਨਿਟ ਬੈਠੀ ਹੈ ਸਾਰੀ, ਮਾਝੇ ਦੀ ਟੀਮ ਬੈਠੀ ਹੈ, ਮਾਲਵੇ ਦੀ ਟੀਮ ਬੈਠੀ ਹੈ, ਗੁਰਦਾਸਪੁਰ ਦੀ ਟੀਮ ਬੈਠੀ ਹੈ, ਪਠਾਨਕੋਟ ਦੀ ਟੀਮ ਬੈਠੀ ਹੈ, ਅੰਮ੍ਰਿਤਸਰ ਵਾਲੇ ਬੈਠੇ ਹੈ। ਵੀਰੋ, ਮੈਂ ਬਹੁਤਾ ਜ਼ਿਆਦਾ ਲੰਮਾ ਚੌੜਾ ਭਾਸ਼ਣ ਨਹੀਂ ਦੇਣਾ ਕਿਉਂਕਿ ਆਪਾਂ ਕੇਜਰੀਵਾਲ ਸਾਹਿਬ ਨੂੰ ਸੁਣਨਾ। ਮੈਂ ਤਾਂ ਆਉਂਦਾ ਰਹਿਣਾ, ਫੇਰ ਆਉਂਗਾ। ਮੈਂ ਤਾਂ ਜਦੋਂ ਹੁਣੀ ਗਿਆ, ਮੈਂ ਉਦੋਂ ਕਲਾਨੌਰ ਬਾਬਾ ਕਾਰ ਸਿੰਘ ਸਟੇਡੀਅਮ 'ਚ ਆਪਾਂ ਕੀਤਾ ਸੀ। ਵੀਰੋ, ਗੁਰਦੀਪ ਸਿੰਘ ਰੰਧਾਵਾ ਤੁਹਾਡਾ ਉਮੀਦਵਾਰ ਹੈ ਔਰ ਝਾੜੂ ਵਾਲਾ ਬਟਨ ਹੈ। ਸਵੇਰੇ ਸਵੇਰੇ ਜਾਇਓ ਤਿਆਰ ਹੋ ਕੇ, 20 ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਹੱਥ ਝਾੜ ਕੇ ਵਾਪਸ ਮੁੜ ਆਇਓ। ਕੋਈ ਹੋਰ ਬਟਨ ਵੱਲ ਦੇਖਿਓ ਵੀ ਨਾ, ਨਹੀਂ ਤਾਂ ਅੱਖਾਂ 'ਚ ਕਾਲਾ ਮੋਤੀਆ ਵੀ ਉੱਤਰ ਸਕਦਾ, ਐਡੇ ਪਾਪੀ ਨੇ ਇਹ। ਬਸ ਝਾੜੂ ਵਾਲਾ ਬਟਨ ਦੱਬਿਆ ਆਇਓ। ਮੈਂ ਗਿੱਦੜਬਾਹੇ ਆਇਆ, ਝਾੜੂ ਚੱਲ ਗਿਆ ਉੱਥੇ ਤਾਂ। ਉੱਥੇ ਵੀ ਲੋਕ ਕਹਿੰਦੇ ਸਾਡਾ ਖਹਿੜਾ ਛਡਾ ਲਓ। ਮੈਂ ਕਿਹਾ ਜੀ ਖਹਿੜਾ ਤਾਂ ਤੁਸੀਂ ਛਡਾਉਣਾ, ਸਾਡਾ ਤਾਂ ਨਾਂ ਹੀ ਲੱਗਣਾ। ਲੜਦੀਆਂ ਫੌਜਾਂ ਹੁੰਦੀਆਂ, ਨਾਂ ਜਰਨੈਲ ਦਾ ਹੁੰਦਾ। ਸੋ ਇਹ ਗੱਲ ਤੁਹਾਨੂੰ ਕਹਿਣ ਵਾਸਤੇ ਆਇਆ, ਜੋ ਕੁਲਦੀਪ ਧਾਲੀਵਾਲ ਜੀ ਨੇ ਕਿਹਾ ਕਿ ਜੋ ਇਹਨਾਂ ਨੇ ਗੁੰਡਾਗਰਦੀ ਕੀਤੀ ਹੈ, ਪਰਚੇ ਕੀਤੇ ਇੱਥੇ ਲੋਕਾਂ ਤੇ, ਇਹ ਲੋਕ ਇਸੇ ਗੱਲ ਤੋਂ ਹੀ ਦੁਖੀ ਨੇ, ਸਾਡਾ ਖਹਿੜਾ ਛਡਾ ਦਿਓ ਇਹਨਾਂ ਤੋਂ, ਨਹੀਂ ਤਾਂ ਲੋਕਾਂ ਨੇ ਤਾਂ ਗਲ 'ਚ ਹਾਰ ਫੁੱਲਾਂ ਦੇ ਵੀ ਪਾਤੇ ਸੀ, ਪਰ ਇਹ ਹੈ ਨਹੀਂ, ਇਸ ਲਾਇਕ ਹੈ ਨਹੀਂ। ਸੋ ਵੀਰੋ, ਖਾਸ ਤੌਰ ਤੇ ਡੇਰੇ ਬਾਬਾ ਨਾਨਕ ਵਾਲੇ, ਆਹ ਧਰਤੀ ਤਾਂ ਬੜੀ ਪਵਿੱਤਰ ਹੈ। ਤੁਸੀਂ ਤਾਂ ਫੈਸਲਾ ਹੁਣ ਐ ਕਰੋ, ਪਿਛਲੀ ਵਾਰ ਰਹਿ ਗਏ ਸੀ, ਪ੍ਰਮਾਤਮਾ ਨੇ ਇੱਕ ਮੌਕਾ ਦਿੱਤਾ ਹੈ, 2.5 ਸਾਲ ਹਜੇ ਆਪਣੀ ਸਰਕਾਰ, ਆਹ ਸਰਕਾਰ ਦੀ ਟਰਮ ਪਈ ਹੈ, ਤੇ ਸਰਕਾਰ 'ਚ ਹਿੱਸਾ ਪਾ ਲਓ, ਇਹ ਗਰੰਟੀ ਸਾਡੀ ਹੈ। ਢਾਈ, ਦੇਖੋ ਹਿੱਸਾ ਤਾਂ 5 ਸਾਲ ਵਾਸਤੇ ਚਾਹੀਦਾ ਸੀ ਪਹਿਲਾਂ, ਪਰ 2.5 ਲੰਘ ਗਏ, ਹੁਣ 2.5 ਮਿਲੇ ਨੇ, ਆਪਾਂ ਸਪੀਡ ਡਬਲ ਕਰ ਦਾਂਗੇ, 5 ਜਿੰਨਾ ਹੀ ਨਜ਼ਾਰਾ ਆਊਗਾ, ਇਹ ਮੈਂ ਤੁਹਾਨੂੰ ਗਰੰਟੀ ਦਿੰਦਾ। ਲੋਕਾਂ ਦਾ ਇਹ ਨਹੀਂ ਪਤਾ ਲੱਗਦਾ, ਕਿਉਂਕਿ ਮੈਂ ਤਾਂ ਹੁਣ ਰਹਿੰਦਾ ਤੁਹਾਡੇ 'ਚ ਹੀ ਹਾਂ। ਇੱਕ ਤਾਂ ਤੁਹਾਡਾ ਇਹ ਨਹੀਂ ਪਤਾ ਲੱਗਦਾ ਸਲਾਹ ਕਦੋਂ ਕਰਦੇ ਹੋ ਵੀ ਕਿਹੜਾ ਮਾਂਜਣਾ। ਸਲਾਹ ਦਾ ਨਹੀਂ, ਤੁਸੀਂ ਕਦੇ ਕੋਈ ਦੇਖਿਆ ਕਦੇ ਕਹੇ ਸਲਾਹ ਕਰਦੇ ਵੀ ਕਿਹਨੂੰ ਪਾਉਣੀ ਹੈ ਵੋਟ? ਨਾ, ਅੱਖਾਂ ਅੱਖਾਂ ਨਾਲ ਹੀ ਨਿਬੇੜ ਲੈਂਦੇ, ਕਿਵੇਂ ਆ, ਹਾਂ ਹਾਂ ਬਸ ਚਲੋ ਜੀ, ਕੋਈ ਨਾ ਕੋਈ ਤਾਂ ਮਾਂਜਿਆ ਗਿਆ ਫਿਰ, ਇਹਦਾ ਮਤਲਬ ਹੈ। ਸੋ ਐਤਕੀ ਮੈਨੂੰ ਪਤਾ ਹੈ ਸਲਾਹ ਤਾਂ ਤੁਸੀਂ ਕਰੀ ਬੈਠੇ ਹੋ, ਇਹ ਤਾਂ ਸਾਨੂੰ ਹੁਣ ਤੁਸੀਂ ਵੀ ਦੇਖਣਾ ਹੈ ਚਾਹੁੰਦੇ ਹੋ ਵੀ ਬੁਲਾਓ ਭਗਵੰਤ ਮਾਨ ਨੂੰ, ਕੇਜਰੀਵਾਲ ਸਾਹਿਬ ਨੂੰ ਬੁਲਾਓ ਬਈ, ਕੰਮ ਤਾਂ ਨਿਬੇੜੀ ਬੈਠੇ ਹੋ, ਦਿਲੋਂ ਤਾਂ ਸਭ ਫੈਸਲੇ ਕਰੀ ਬੈਠੇ ਹੋ, ਕਿਉਂਕਿ ਇਹ ਲੋਕ ਨੇ ਇਹ ਲੋਕਾਂ ਦੀ ਹੈ ਰਾਜਨੀਤੀ। ਇਹ ਜਿਹੜੇ ਲੀਡਰ ਨੇ ਆ ਰੰਧਾਵੇ ਵਰਗੇ, ਇਹ ਕਹਿੰਦੇ ਸਾਡੀ ਹੈ, ਲੀਡਰਾਂ ਦੀ ਰਾਜਨੀਤੀ ਹੈ। ਰਾਜਨੀਤੀ ਲੋਕਾਂ ਦੀ ਹੁੰਦੀ ਹੈ, ਡੈਮੋਕ੍ਰੇਸੀ ਲੋਕਾਂ ਦੀ ਹੈ। ਇਹ ਕਹਿੰਦੇ ਅਸੀਂ ਵੱਡੇ ਹਾਂ, ਅਸੀਂ ਕਹਿੰਦੇ ਹਾਂ ਕਿ ਲੋਕ ਵੱਡੇ ਨੇ। ਇਹਨਾਂ ਨੂੰ ਹਜੇ ਵੀ ਨਹੀਂ ਪਤਾ ਲੱਗਿਆ 2022 ਚ ਏਡੇ ਏਡੇ ਝਟਕੇ ਖਾ ਕੇ ਇਹ ਹਜੇ ਵੀ ਅਹੰਕਾਰ 'ਚ ਹੀ ਫਿਰਦੇ ਆ। ਲੋਕਾਂ ਦਾ ਕੋਈ ਪਤਾ ਨਹੀਂ ਕਿਹੜੀ ਗੱਲ ਜਚੇ, ਕਿਹੜੀ ਨਾ ਜਚੇ। 30,000 ਨੌਕਰੀਆਂ ਦੇ ਕੇ ਆ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਛੋਟਾ ਵੱਡਾ ਭਾਈ ਆ ਤੁਹਾਡੇ ਸਾਹਮਣੇ ਖੜਾ, 45,000 ਨੌਕਰੀਆਂ ਦੇ ਕੇ। ਆ ਇੱਕ ਵੀਡੀਓ ਹੀ ਆਈ ਹੈ ਮੇਰੇ ਕੋਲੇ, ਉਹ ਸੁੱਖੀ ਪੁੱਛਦਾ ਕਿਸੇ ਪਿੰਡ ਜਾ ਕੇ, ਕਹਿੰਦਾ ਤੁਹਾਡੇ ਪਿੰਡ ਕਿਸੇ ਨੂੰ ਨੌਕਰੀ ਮਿਲੀ ਹੈ? ਐਵੇਂ ਕਹੀ ਜਾਂਦੇ ਆ। ਇੱਕ ਬਜ਼ੁਰਗ ਕਹਿੰਦਾ ਮੇਰੇ ਮੁੰਡੇ ਨੂੰ ਮਿਲੀ ਹੈ ਜੀ। ਚੁੱਪ ਕਰਕੇ ਕਹਿੰਦਾ ਅੱਛਾ ਯਾਰ ਮਿਲ ਗਈ। ਉਹ ਕਿਉਂ ਪੁੱਛਦੇ ਹੋ? 45,000 ਦਾ ਮਤਲਬ ਹੈ ਹਰੇਕ ਪਿੰਡ 'ਚ, ਹੁਣ ਤਾਂ ਪਿੰਡਾਂ 'ਚ ਮੁਕਾਬਲਾ ਇਸ ਗੱਲ ਦਾ ਹੁੰਦਾ ਕਿ ਤੁਹਾਡੇ ਪਿੰਡ ਕਿੰਨੀਆਂ ਨੌਕਰੀਆਂ ਮਿਲ ਗਈਆਂ। ਸੋ ਵੀਰੋ, ਕੰਮਾਂ ਦੀ ਕੋਈ ਘਾਟ ਨਹੀਂ ਰਹੂਗੀ। ਮੈਂ ਉਹਦੇ ਵੀ ਕਹਿ ਕੇ ਗਿਆ, ਅੱਜ ਵੀ ਕਹਿਣਾ, ਮੰਗਾਂ ਤੁਹਾਡੀਆਂ, ਕਾਗਜ਼ ਗੁਰਦੀਪ ਰੰਧਾਵੇ ਦਾ, ਦਸਤਖਤ ਸਾਡੇ। ਇਸ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਜਿਹੜੇ ਮਰਜ਼ੀ ਮਹਿਕਮੇ ਦਾ ਕੰਮ ਹੋਵੇ ਅਸੀਂ ਤੁਹਾਨੂੰ ਕਰਾਂਗੇ, ਪਿੰਡਾਂ ਨੂੰ ਚਮਕਾ ਦਿਆਂਗੇ, ਜਿਹੜਾ ਮਰਜ਼ੀ ਕੰਮ ਹੋਵੇ। ਪਰ ਸਾਨੂੰ ਤਾਂ ਕੰਮ ਹੀ ਹੁਣ ਪਤਾ ਲੱਗਿਆ, ਵਿਕਾਸ ਦੇ ਕੰਮ। ਆਪਾਂ ਤਾਂ ਇਹੀ ਨਹੀਂ ਪਤਾ ਲੱਗਣ ਦਿੱਤਾ ਕੰਮ ਕੀ ਹੁੰਦੇ ਨੇ। ਉਹ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟੀ ਜਾਂਦੇ, ਆਪਾਂ ਤਾਂ ਹਜੇ ਸੀਵਰੇਜ ਦੇ ਢੱਕਣ ਪੂਰੇ ਨਹੀਂ ਹੋਏ। ਸੋ ਇਹ ਧਰਤੀ ਜਿਹੜੀ ਹੈ ਬਾਬੇ ਨਾਨਕ ਦੀ ਧਰਤੀ ਹੈ। ਆ ਕਰਤਾਰਪੁਰਾ ਨਾਲ ਹੀ ਖੇਤੀ, ਉੱਥੇ ਹਲ ਵਾਹੁੰਦੇ ਰਹੇ, ਕਿਰਤ ਕਰਦੇ ਰਹੇ ਆ। ਆਓ ਆਪਾਂ ਇਕੱਠੇ ਹੋ ਕੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤੋ ਸਦੀਆਂ ਪਹਿਲਾਂ ਲਿਖਤਾ ਸੀ, ਆਪਾਂ ਉਹ ਵੀ ਦਰਜੇ ਬਚਾਉਣੇ ਨੇ ਹਵਾ ਦਾ, ਪਾਣੀ ਦਾ, ਧਰਤੀ ਦਾ। ਤੇ ਨਾਲ ਨਾਲ ਆਪਾਂ ਜਿਹੜਾ ਉਹਨਾਂ ਨੇ ਸੱਚ ਦਾ ਹੋਕਾ ਗੁਰੂ ਸਾਹਿਬ ਨੇ ਦਿੱਤਾ ਸੀ, ਉਹ ਹੋਕੇ ਤੇ ਵੀ ਆਪਾਂ ਨੇ ਪਹਿਰਾ ਦੇਣਾ। ਚੰਗੇ ਬੰਦੇ, ਆਪਦੇ ਬੰਦੇ ਜਿਹੜੇ ਤੁਹਾਨੂੰ ਜਾਣਦੇ ਹੋਣ, ਤੁਹਾਡੇ 'ਚ ਰਹਿੰਦੇ ਹੋਣ, ਉਹਨਾਂ ਨੂੰ ਚੁਣੋ। ਇਹਨਾਂ ਨੂੰ ਕਿੱਥੇ ਭਾਲਦੇ ਫਿਰੋਂਗੇ? ਇਹ ਨਹੀਂ ਆਉਂਦੇ, ਇਹਨਾਂ ਦੇ ਬਹੁਤ ਵੱਡੇ ਵੱਡੇ ਮਹਿਲ ਨੇ, ਤਿਹਾੜ ਜੇਲ੍ਹ ਤੋਂ ਵੱਡੀਆਂ ਵੱਡੀਆਂ ਕੰਧਾਂ ਇਹਨਾਂ ਦੀਆਂ, ਐਡੇ ਐਡੇ ਦਰਵਾਜ਼ੇ ਆ, ਜਿੱਤ ਕੇ ਅੰਦਰੋਂ ਕੁੰਡਾ ਬੰਦ ਕਰ ਲੈਂਦੇ ਆ। ਤਿੰਨ ਬੰਦੇ ਕੁੰਡਾ ਬੰਦ ਕਰ, ਕੁੰਡਾ ਹੀ ਐਡਾ ਹੁੰਦਾ। ਉਦੋਂ ਬਾਅਦ ਕੈਪਟਨ ਨੇ ਐਂ ਕੀਤਾ, ਕੈਪਟਨ ਨੇ ਕੁੰਡਾ ਬੰਦ ਕਰ ਲਿਆ ਮਹਿਲਾਂ ਚੋਂ। 4.75 ਸਾਲ ਬਾਅਦ ਆਲੇ ਦੁਆਲੇ ਨੇ ਕਿਹਾ, ਕਹਿੰਦੇ ਜੀ ਵੋਟਾਂ ਆ ਗਈਆਂ, ਫਿਰ ਕੁੰਡਾ ਖੋਲ ਲਈਏ। ਕਹਿੰਦੇ ਖੋਲ ਲਓ। ਕੁੰਡਾ ਤਾਂ ਖੋਲ ਲਿਆ, ਗੇਟ ਦਰਵਾਜ਼ਾ ਨਾ ਖੁੱਲੇ। ਕਹਿੰਦੇ ਥੱਲੇ ਨਾ ਫਸ ਗਿਆ ਹੋਵੇ। ਕਹਿੰਦੇ ਨਹੀਂ ਜੀ, ਲੋਕ ਬਾਹਰੋਂ ਲਾ ਗਏ। ਲੋਕ ਕਹਿੰਦੇ ਹੁਣ ਅੰਦਰ ਹੀ ਰਹੋ, ਉਹ ਬੈਠੇ ਨੇ, ਅੰਦਰ ਹੀ ਬੈਠੇ ਨੇ। ਸੋ ਵੀਰੋ, ਇਹਨਾਂ ਨੂੰ ਲਾਓ ਕੁੰਡੇ ਪੱਕੇ। ਮੈਂ ਤਾਂ ਵਿਧਾਨ ਸਭਾ ਜਿੰਦਾ ਲੈ ਗਿਆ ਸੀ ਇੱਕ ਦਿਨ, ਮੈਂ ਕਿਹਾ ਉੱਠ ਕੇ ਤੁਰ ਪੈਂਦੇ ਨੇ, ਜਿੰਦਾ ਲਾਓ ਇਹਨਾਂ ਨੂੰ ਇੱਥੇ। ਸੋ ਇਹਨਾਂ ਨੂੰ ਦੱਸੀਏ ਕਿ ਕੀ ਹੁੰਦਾ, ਕੰਮ ਕੀ ਹੁੰਦੇ ਨੇ। ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਜੋ ਕਰਕੇ ਦਿਖਾਇਆ, ਸਕੂਲਾਂ ਦਾ, ਬਿਜਲੀ ਦਾ, ਹਸਪਤਾਲਾਂ ਦਾ, ਉਹੀ ਆਪਾਂ ਇਹਨਾਂ ਤੋਂ ਜਿਹੜਾ ਮਾਡਲ ਚੱਕਿਆ ਉਹ ਇੱਥੇ ਆਪਾਂ ਲਾਗੂ ਕਰੀਏ ਵਧੀਆ ਤਰੀਕੇ ਨਾਲ ਤੇ ਪੰਜਾਬ ਦੀ ਤਰੱਕੀ ਹੋਊਗੀ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਕੇ ਕੇਜਰੀਵਾਲ ਸਾਹਿਬ ਦਾ ਹੌਸਲਾ ਵਧਾ ਦਿਓ। ਇਨਕਲਾਬ ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ।
ये आने वाला चुनाव दो रंधावा के बीच का चुनाव है। एक ये ईमानदार रंधावा है और एक उनका बेईमान रंधावा है। आपको चुनना है कि आप ईमानदार रंधावा के साथ हो कि बेईमान रंधावा के साथ हो। बेईमान रंधावा आपके ऊपर पर्चे करता है, झूठे पर्चे करता है, गुंडागर्दी करता है। वो केवल अपने परिवार की सोचता है, कभी अपनी बीवी को खड़ा करता है, कभी अपने बेटे को खड़ा करता है, वो केवल अपने परिवार की सोचता है। ये ईमानदार रंधावा, गुरदीप सिंह रंधावा, ये पूरे डेरा बाबा नानक के लोगों को, 3 लाख लोगों को अपना परिवार मानता है। इसको वोट दोगे ये आपके लिए काम करेगा। बेईमान रंधावा को वोट दोगे वो अपने परिवार के लिए काम करेगा। वो गुंडागर्दी करता है, झूठे पर्चे करता है आप लोगों के ऊपर। इस बार ईमानदार रंधावा को, गुरदीप रंधावा को वोट दे के देखो, जितने आपके मसले हैं सारे मसले समाधान करेंगे। मैं इनके साथ बात कर रहा था, इन्होंने मेरे को कई सारे मसले लिखवाए हैं यहाँ के, वो मैं अभी बात करूंगा, लेकिन मैं एक बात की गारंटी दे के जा रहा हूं। आज आम आदमी पार्टी का मुखिया हूं, आम आदमी पार्टी के मुखिया के नाते आप लोगों को गारंटी दे के जा रहा हूं, जितने मसले आप गुरदीप को बताओगे, गुरदीप मेरे पास लेके आएगा, भगवंत सिंह मान के पास लेके आएगा, एक एक मसला आप लोगों का समाधान करेंगे, पैसे की कमी नहीं होने देंगे। और एक चीज याद रखना, पंजाब में आम आदमी पार्टी की सरकार है, उनकी पार्टी का एमएलए आपने चुन लिया तो वो तो लड़ेगा, बस 5 साल बचे हुए 2.5 साल वो लड़ेगा, काम तो करवा नहीं सकता क्योंकि सरकार तो हमारी है। हमारे एमएलए को चुनोगे ये आपके लिए काम करेगा, ये हमारे साथ मिलके काम करेगा, आपके लिए सरकार से फंड लेके आएगा, किसी चीज की कमी नहीं होने देगा। उनके एमएलए को चुनोगे वो केवल 2.5 साल लड़ेगा, लड़ने के सिवा तो वो कुछ कर नहीं सकता क्योंकि सरकार तो हमारी है। जिसकी सरकार हो उसी का एमएलए चुनो ताकि मिलके दोनों काम कर सकें। मुझे बताया गया यहां पे हम लोग आप लोगों के लिए बायोगैस का प्लांट लगाएंगे, शुगर मिल लगाएंगे ताकि आपके बच्चों को नौकरी मिल सके, यहाँ की आर्थिक तरक्की हो सके। यहाँ पे करतारपुर कॉरिडोर की वजह से बहुत बड़े स्तर के ऊपर टूरिज्म खोला जा सकता है, टूरिज्म की संभावनाएं हैं, उसमें बहुत बच्चों को नौकरियां दी जाएंगी।
खेल कूद के लिए, ताकि बच्चे नशा ना करें, गांव-गांव के अंदर हर पिंड में खेल कूद के मैदान बनाए जाएंगे और जगह-जगह स्टेडियम बनाए जाएंगे। यहाँ पे आईटीआई पॉलिटेक्निक कॉलेज बनाया जाएगा ताकि बच्चे पढ़ लिख के उनको अच्छे रोजगार मिल सकें। इसके अलावा भी बहुत सारे प्लान हम लोगों के हैं, आप लोगों के लिए वो सारे प्लान पूरे करेंगे। एक बार जैसे आपने 2.5 साल पहले पंजाब में हमें भारी बहुमत देके जिताया था, 117 में से 92 सीट दी थी, ऐसे ही इस बार 20 तारीख को सुबह सुबह नहा धो के वोट डालने जाना। पहले नंबर का बटन है, पहले नंबर का बटन है, सबसे पहला बटन दबाना और भारी बहुमत से गुरदीप सिंह रंधावा को आपको जिताना है। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।